ਮਿੱਤਰੋ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਕਰ ਰਹੇ ਹਾਂ ਐਮ ਜੀ ਹੈਕਟਰ। ਸੋ ਵੀਰ, ਸਿਰਫ ਓਨਲੀ ਪਾਲਿਸ਼ ਹੀ ਕਰ ਰਹੇ ਹਾਂ। ਇੰਨਾ ਹਿੱਸਾ ਆਪਾਂ ਪਾਲਿਸ਼ ਮਸ਼ੀਨ ਨਾਲ ਕੀਤਾ ਹੋਇਆ ਤੇ ਇੱਧਰ ਕੁਛ ਨਹੀਂ ਹਜੇ ਕੀਤਾ। ਸੋ ਵੀਰ ਕਹਿੰਦਾ ਸੀ ਕੰਪਾਊਂਡ ਕਰਦੇ ਜਾਂ ਕੁਛ ਇਹ ਚੀਜ਼ ਕਰਦੇ। ਮੈਂ ਕਿਹਾ ਵੀਰ ਨਹੀਂ, ਤੁਸੀਂ ਇੱਕ ਵਾਰੀ ਪਾਲਿਸ਼ ਕਰਵਾਓ, ਤੁਹਾਡੀ ਗੱਡੀ ਐਨ ਓਕੇ ਹੋ ਜਾਏਗੀ। ਤੇ ਤੁਹਾਨੂੰ ਹੁਣ ਪੂਰਾ ਰਿਜ਼ਲਟ ਦਵਾਂਗੇ, ਵੀਡੀਓ ਦੇਖ ਲਿਓ, ਠੀਕ ਹੈ ਜੀ। ਤੇ ਹਜੇ ਸਿਰਫ ਇੰਨਾ ਹਿੱਸਾ ਪਾਲਿਸ਼ ਮਸ਼ੀਨ ਨਾਲ ਕੀਤਾ, ਠੀਕ ਹੈ ਜੀ, ਪੈਡ ਨਾਲ, ਤੇ ਆਹ ਨਹੀਂ ਕੀਤਾ, ਤਾਂ ਆਪਾਂ ਤੁਹਾਨੂੰ ਕੱਪੜਾ ਮਾਰ ਕੇ ਦਿਖਾਵਾਂਗੇ। Thank you. ਲਓ ਵੀ ਮਿੱਤਰੋ, ਤੁਹਾਡੇ ਸਾਹਮਣੇ ਹੀ ਆ ਜਿਹੜੀ ਚੀਜ਼ਾਂ ਦੱਸਿਆ ਸੀ ਆਪਾਂ ਕਿ ਆਪਾਂ ਕੰਪਾਊਂਡ ਨਹੀਂ ਕਰਨੀ ਗੱਡੀ, ਸਿਰਫ ਓਨਲੀ ਪਾਲਿਸ਼ ਹੀ ਕਰ ਰਹੇ ਹਾਂ। ਤੇ ਬਫਿੰਗ ਦੇ ਬਾਅਦ ਚ ਆਪਾਂ ਕਰ ਰਹੇ ਹਾਂ ਕੱਪੜਾ। ਲਓ ਵੀ ਮਿੱਤਰੋ, ਤੁਹਾਡੇ ਸਾਹਮਣੇ ਆਹ ਜਿਹੜੀ ਚੀਜ਼ ਆ, ਇਹ ਆਪਾਂ ਨਾ ਪਾਲਿਸ਼ ਕੀਤੀ ਨਾ ਕੰਪਾਊਂਡ ਕੀਤੀ। ਇੱਧਰ ਸਰ ਓਨਲੀ ਪਾਲਿਸ਼ ਕੀਤਾ ਹੈ ਪਹਿਲਾਂ ਮਸ਼ੀਨ ਨਾਲ, ਠੀਕ ਹੈ ਜੀ। ਉਸ ਤੋਂ ਬਾਅਦ ਕੱਪੜੇ ਨਾਲ ਉਹਨੂੰ ਰਿਮੂਵ ਕਰਦਾ ਤੇ ਰਿਜ਼ਲਟ ਤੁਹਾਡੇ ਸਾਹਮਣੇ ਆ। ਕਿਸੇ ਵੀ ਮੇਰੇ ਵੀਰ ਮਿੱਤਰੋ, ਜਿਹੜੀ ਤੁਹਾਨੂੰ ਗੱਡੀ ਕਿਹਾ ਸੀ ਆਪਾਂ ਕਰ ਰਹੇ ਸੀ ਐਮ ਜੀ ਪਾਲਿਸ਼। ਸੋ ਇੱਧਰਲੀ ਸਾਈਡ ਹੈ ਜਿਹੜੀ ਮੇਰਾ ਵੀਰ, ਉਹ ਆਪਾਂ ਨਾ ਕੰਪਾਊਂਡ ਕੀਤੀ ਨਾ ਪਾਲਿਸ਼ ਕੀਤੀ, ਇੱਧਰ ਸਿਰਫ ਓਨਲੀ ਮਸ਼ੀਨ ਦੇ ਨਾਲ ਪਾਲਿਸ਼ ਕੀਤੀ ਹੋਈ ਆ। ਸੋ ਵੀਰ, ਰਿਜ਼ਲਟ ਤੁਹਾਡੇ ਸਾਹਮਣੇ ਆ, ਸੋ ਚੈੱਕ ਕਰ ਸਕਦੇ ਹੋ। ਤੇ ਆਪਾਂ ਇੱਧਰ ਚੈੱਕ ਕਰ ਸਕਦੇ ਹੋ, ਤੇ ਫਰਕ ਤੁਹਾਡੇ ਸਾਹਮਣੇ ਆ। ਤੇ ਇਹ ਸਕ੍ਰੈਚ ਤੁਸੀਂ ਦੇਖ ਸਕਦੇ ਆ, ਠੀਕ ਹੈ। ਤੇ ਇੱਧਰ ਸਮਝਦੇ ਗੱਲ ਮੇਰੀ? ਸੋ ਵੀਰ, ਆਪਾਂ ਨੂੰ ਇਦਾਂ ਦਾ ਕੋਈ ਚੱਕਰ ਨਹੀਂ। ਵੀਰ ਕਹਿੰਦਾ ਸੀ ਕੰਪਾਊਂਡ ਕਰਦੇ, ਮੈਂ ਕਿਹਾ ਬਾਈ ਕੰਪਾਊਂਡ ਨਹੀਂ ਕਰ ਨਹੀਂ ਸਕਦੇ, ਓਨਲੀ ਇਕੱਲੀ ਪਾਲਿਸ਼ ਹੀ ਕਰਕੇ ਦਿਖਾਈ, ਤੁਹਾਡੇ ਸਾਹਮਣੇ ਰਿਜ਼ਲਟ ਹੈ। Thank you.